ਈਡੀ ਨੇ ਅੰਬਾਨੀ ਨੂੰ ਸੰਮਨ ਭੇਜ ਦਿੱਤੇ ਨੇ। ਜਾਣਕਾਰੀ ਮੁਤਾਬਿਕ ਰਿਲਾਇੰਸ ਗਰੁੱਪ ਦੇ ਚੇਅਰਮੈਨ ਅਨਿਲ ਅੰਬਾਨੀ ਨੂੰ ਈਡੀ ਨੇ ਪੰਜ ਅਗਸਤ ਨੂੰ ਪੇਸ਼ ਹੋਣ ਦੇ ਲਈ ਕਿਹਾ ਹੈ। ਕਥਿਤ ਘਪਲੇ ਦੇ ਮਾਮਲੇ ਦੇ ਵਿੱਚ ਪੁੱਛਗਿੱਛ ਕੀਤੀ ਜਾਵੇਗੀ। ਰਿਲਾਇੰਸ ਗਰੁੱਪ ਦੇ ਚੇਅਰਮੈਨ ਨੇ ਅਨਿਲ ਅੰਬਾਨੀ, ਜਿਨ੍ਹਾਂ ਦੇ ਟਿਕਾਣਿਆਂ ਤੇ ਪਿਛਲੇ ਦਿਨੀ ਰੇਡ ਦੀ ਵੀ ਖਬਰ ਸਾਹਮਣੇ ਆਈ ਸੀ, ਕਥਿਤ ਸਤਾਰਾਂ ਹਜ਼ਾਰ ਕਰੋੜ ਦੇ ਲੋਨ ਫਰੋਡ ਕੇਸ ਵਿੱਚ ਚੱਲ ਰਹੀ ਜਾਂਚ ਦੇ ਸਿਲਸਿਲੇ ਵਿੱਚ ਪੁੱਛਗਿੱਛ ਦੇ ਲਈ ਤਲਬ ਕੀਤਾ ਗਿਆ। ਮਾਮਲੇ ਦੇ ਵਿੱਚ ਇਹ ਵੀ ਜਾਣਕਾਰੀ ਹੈ, ਮੀਡੀਆ ਰਿਪੋਰਟਾਂ ਮੁਤਾਬਿਕ ਪੰਜ ਅਗਸਤ ਨੂੰ ਦਿੱਲੀ ਸਥਿਤ ਈਡੀ ਮੁੱਖ ਦਫ਼ਤਰ ਵਿਖੇ ਪੇਸ਼ ਹੋਣ ਲਈ ਕਿਹਾ ਗਿਆ ਹੈ। ਇਸ ਤੋਂ ਪਹਿਲਾਂ ਕੇਂਦਰੀ ਏਜੰਸੀ ਨੇ ਅਨਿਲ ਅੰਬਾਨੀ ਦੇ ਨਾਲ ਜੁੜੀਆਂ ਕਈ ਸੰਸਥਾਵਾਂ ਤੇ ਛਾਪੇਮਾਰੀ ਕੀਤੀ ਸੀ। ਪਿਛਲੇ ਹਫ਼ਤੇ ਈਡੀ ਨੇ ਰਿਲਾਇੰਸ ਗਰੁੱਪ ਦੇ ਜੁੜੀਆਂ ਹੋਈਆਂ ਪੰਜਾਹ ਸੰਸਥਾਵਾਂ ਅਤੇ ਪੱਚੀ ਵਿਅਕਤੀਆਂ ਦੇ ਟਿਕਾਣਿਆਂ ਤੇ ਛਾਪੇਮਾਰੀ ਕੀਤੀ ਸੀ। ਇਹ ਛਾਪੇ ਮੁੰਬਈ ਦੇ ਵਿੱਚ ਘੱਟੋ-ਘੱਟ ਪੈਂਤੀ ਜਗ੍ਹਾ ਤੇ ਮਾਰੇ ਗਏ ਸੀ। ਇਹ ਛਾਪੇਮਾਰੀ ਚੌਵੀ ਜੁਲਾਈ ਨੂੰ ਕਥਿਤ ਬੈਂਕ ਲੋਨ ਫਰਾਡ ਕੇਸ ਨਾਲ ਜੁੜੀ ਮਨੀ ਲਾਂਡਰਿੰਗ ਕੇਸ ਤੋਂ ਇਲਾਵਾ ਕੁਝ ਹੋਰ ਕੰਪਨੀਆਂ ਵੱਲੋਂ ਕਰੋੜਾਂ ਰੁਪਏ ਦੇ ਕਥਿਤ ਘਪਲਿਆਂ ਦੇ ਕਈ ਦੋਸ਼ਾਂ ਦੇ ਤਹਿਤ ਕਾਰਵਾਈ ਕੀਤੀ ਗਈ ਸੀ, ਜਿਸ ਤੋਂ ਬਾਅਦ ਹੁਣ ਅਨਿਲ ਅੰਬਾਨੀ ਨੂੰ ਸੰਮਨ ਭੇਜਿਆ ਗਿਆ ਹੈ। ਸੀਬੀਆਈ ਨੇ ਵੀ ਦਰਜ ਕੀਤੇ ਸੀ ਦੋ ਐਫ ਆਈ ਆਰ। ਤਾਂ ਕੇਂਦਰੀ ਜਾਂਚ ਬਿਊਰੋ ਵੱਲੋਂ ਐਫ ਆਈ ਆਰ ਦਰਜ ਕੀਤੇ ਜਾਣ ਤੋਂ ਬਾਅਦ ਈਡੀ ਨੇ ਛਾਪੇਮਾਰੀ ਕੀਤੀ ਹੈ। ਈਡੀ ਨੇ ਦੋ ਹਜ਼ਾਰ ਸਤਾਰਾਂ ਉੱਨੀ ਦੇ ਵਿਚਕਾਰ ਅਨਿਲ ਅੰਬਾਨੀ ਦੀਆਂ ਕੰਪਨੀਆਂ ਨੂੰ ਯੈਸ ਬੈਂਕ ਵੱਲੋਂ ਕੀਤੇ ਗਏ ਕਥਿਤ ਨਜਾਇਜ਼ ਲੋਨ ਡਾਇਵਰਜ਼ਨ ਦੇ ਦੋਸ਼ਾਂ ਵਿੱਚ ਇਹ ਕਾਰਵਾਈ ਕੀਤੀ ਹੈ। ਤਾਂ ਸੰਮਨ ਜਾਰੀ ਹੋਇਆ ਪੰਜ ਅਗਸਤ ਨੂੰ। ਜਾਣਕਾਰੀ ਮੁਤਾਬਿਕ ਅਨਿਲ ਅੰਬਾਨੀ ਨੂੰ ਈਡੀ ਦੇ ਮੁੱਖ ਦਫ਼ਤਰ ਵਿਖੇ ਪੇਸ਼ ਹੋਣ ਲਈ ਕਿਹਾ ਗਿਆ ਹੈ। ਇਸ ਤੋਂ ਪਹਿਲਾਂ ਈਡੀ ਵੱਲੋਂ ਅਨਿਲ ਅੰਬਾਨੀ ਦੇ ਕਈ ਟਿਕਾਣਿਆਂ ਤੇ ਛਾਪੇਮਾਰੀ ਵੀ ਕੀਤੀ ਗਈ ਸੀ। ਈਡੀ ਨੇ ਅੰਬਾਨੀ ਨੂੰ ਸੰਮਨ ਭੇਜ ਦਿੱਤੇ ਨੇ। ਜਾਣਕਾਰੀ ਮੁਤਾਬਿਕ ਰਿਲਾਇੰਸ ਗਰੁੱਪ ਦੇ ਚੇਅਰਮੈਨ ਅਨਿਲ ਅੰਬਾਨੀ ਨੂੰ ਈਡੀ ਨੇ ਪੰਜ ਅਗਸਤ ਨੂੰ ਪੇਸ਼ ਹੋਣ ਦੇ ਲਈ ਕਿਹਾ ਹੈ। ਕਥਿਤ ਘਪਲੇ ਦੇ ਮਾਮਲੇ ਦੇ ਵਿੱਚ ਪੁੱਛਗਿੱਛ ਕੀਤੀ ਜਾਵੇਗੀ। ਰਿਲਾਇੰਸ ਗਰੁੱਪ ਦੇ ਚੇਅਰਮੈਨ ਨੇ ਅਨਿਲ ਅੰਬਾਨੀ, ਜਿਨ੍ਹਾਂ ਦੇ ਟਿਕਾਣਿਆਂ ਤੇ ਪਿਛਲੇ ਦਿਨੀ ਰੇਡ ਦੀ ਵੀ ਖਬਰ ਸਾਹਮਣੇ ਆਈ ਸੀ, ਕਥਿਤ ਸਤਾਰਾਂ ਹਜ਼ਾਰ ਕਰੋੜ ਦੇ ਲੋਨ ਫਰੋਡ ਕੇਸ ਵਿੱਚ ਚੱਲ ਰਹੀ ਜਾਂਚ ਦੇ ਸਿਲਸਿਲੇ ਵਿੱਚ ਪੁੱਛਗਿੱਛ ਦੇ ਲਈ ਤਲਬ ਕੀਤਾ ਗਿਆ। ਮਾਮਲੇ ਦੇ ਵਿੱਚ ਇਹ ਵੀ ਜਾਣਕਾਰੀ ਹੈ, ਮੀਡੀਆ ਰਿਪੋਰਟਾਂ ਮੁਤਾਬਿਕ ਪੰਜ ਅਗਸਤ ਨੂੰ ਦਿੱਲੀ ਸਥਿਤ ਈਡੀ ਮੁੱਖ ਦਫ਼ਤਰ ਵਿਖੇ ਪੇਸ਼ ਹੋਣ ਲਈ ਕਿਹਾ ਗਿਆ ਹੈ। ਇਸ ਤੋਂ ਪਹਿਲਾਂ ਕੇਂਦਰੀ ਏਜੰਸੀ ਨੇ ਅਨਿਲ ਅੰਬਾਨੀ ਦੇ ਨਾਲ ਜੁੜੀਆਂ ਕਈ ਸੰਸਥਾਵਾਂ ਤੇ ਛਾਪੇਮਾਰੀ ਕੀਤੀ ਸੀ। ਪਿਛਲੇ ਹਫ਼ਤੇ ਈਡੀ ਨੇ ਰਿਲਾਇੰਸ ਗਰੁੱਪ ਦੇ ਜੁੜੀਆਂ ਹੋਈਆਂ ਪੰਜਾਹ ਸੰਸਥਾਵਾਂ ਅਤੇ ਪੱਚੀ ਵਿਅਕਤੀਆਂ ਦੇ ਟਿਕਾਣਿਆਂ ਤੇ ਛਾਪੇਮਾਰੀ ਕੀਤੀ ਸੀ। ਇਹ ਛਾਪੇ ਮੁੰਬਈ ਦੇ ਵਿੱਚ ਘੱਟੋ-ਘੱਟ ਪੈਂਤੀ ਜਗ੍ਹਾ ਤੇ ਮਾਰੇ ਗਏ ਸੀ। ਇਹ ਛਾਪੇਮਾਰੀ ਚੌਵੀ ਜੁਲਾਈ ਨੂੰ ਕਥਿਤ ਬੈਂਕ ਲੋਨ ਫਰਾਡ ਕੇਸ ਨਾਲ ਜੁੜੀ ਮਨੀ ਲਾਂਡਰਿੰਗ ਕੇਸ ਤੋਂ ਇਲਾਵਾ ਕੁਝ ਹੋਰ ਕੰਪਨੀਆਂ ਵੱਲੋਂ ਕਰੋੜਾਂ ਰੁਪਏ ਦੇ ਕਥਿਤ ਘਪਲਿਆਂ ਦੇ ਕਈ ਦੋਸ਼ਾਂ ਦੇ ਤਹਿਤ ਕਾਰਵਾਈ ਕੀਤੀ ਗਈ ਸੀ, ਜਿਸ ਤੋਂ ਬਾਅਦ ਹੁਣ ਅਨਿਲ ਅੰਬਾਨੀ ਨੂੰ ਸੰਮਨ ਭੇਜਿਆ ਗਿਆ ਹੈ। ਸੀਬੀਆਈ ਨੇ ਵੀ ਦਰਜ ਕੀਤੇ ਸੀ ਦੋ ਐਫ ਆਈ ਆਰ। ਤਾਂ ਕੇਂਦਰੀ ਜਾਂਚ ਬਿਊਰੋ ਵੱਲੋਂ ਐਫ ਆਈ ਆਰ ਦਰਜ ਕੀਤੇ ਜਾਣ ਤੋਂ ਬਾਅਦ ਈਡੀ ਨੇ ਛਾਪੇਮਾਰੀ ਕੀਤੀ ਹੈ। ਈਡੀ ਨੇ ਦੋ ਹਜ਼ਾਰ ਸਤਾਰਾਂ ਉੱਨੀ ਦੇ ਵਿਚਕਾਰ ਅਨਿਲ ਅੰਬਾਨੀ ਦੀਆਂ ਕੰਪਨੀਆਂ ਨੂੰ ਯੈਸ ਬੈਂਕ ਵੱਲੋਂ ਕੀਤੇ ਗਏ ਕਥਿਤ ਨਜਾਇਜ਼ ਲੋਨ ਡਾਇਵਰਜ਼ਨ ਦੇ ਦੋਸ਼ਾਂ ਵਿੱਚ ਇਹ ਕਾਰਵਾਈ ਕੀਤੀ ਹੈ। ਤਾਂ ਸੰਮਨ ਜਾਰੀ ਹੋਇਆ ਪੰਜ ਅਗਸਤ ਨੂੰ। ਜਾਣਕਾਰੀ ਮੁਤਾਬਿਕ ਅਨਿਲ ਅੰਬਾਨੀ ਨੂੰ ਈਡੀ ਦੇ ਮੁੱਖ ਦਫ਼ਤਰ ਵਿਖੇ ਪੇਸ਼ ਹੋਣ ਲਈ ਕਿਹਾ ਗਿਆ ਹੈ। ਇਸ ਤੋਂ ਪਹਿਲਾਂ ਈਡੀ ਵੱਲੋਂ ਅਨਿਲ ਅੰਬਾਨੀ ਦੇ ਕਈ ਟਿਕਾਣਿਆਂ ਤੇ ਛਾਪੇਮਾਰੀ ਵੀ ਕੀਤੀ ਗਈ ਸੀ।